ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕੋਟੇ ਚੱਲਦਾ ਕੰਮ ਜੋਰਾਂ ਸ਼ੋਰਾਂ ਤੇ ਪੂਰਾ, ਮਹਾਰਾਜ ਦੀ ਕਿਰਪਾ ਹੈ ਨਾ, ਦੋਨੇ ਮਸ਼ੀਨਾਂ ਵਧੀਆ ਚੱਲੀ ਜਾਂਦੀਆਂ। ਬਾਕੀ ਅੱਜ AC ਵਾਲੀ ਮਸ਼ੀਨ ਦੇ ਨਾਲ ਆਇਆ ਹੋਇਆ ਹੈ ਨਾ। ਕੱਲ੍ਹ ਤੁਸੀਂ ਦੇਖਿਆ ਤਾਂ ਪਿਛਲੀ ਵੀਡੀਓ 'ਚ ਦੂਜੀ ਤੇ ਕਦੇ ਇੱਧਰ ਬਾਈ ਗੇੜਾ ਮਾਰਨਾ ਪੈਂਦਾ ਨਾ ਵਿੱਘੇ ਬੁੱਘਿਆਂ ਦਾ। ਚਲੋ ਐਂ ਵੀ 5-7 ਵਿੱਘੇ ਦਿਹਾੜੀ 'ਚ ਵੱਧਦੇ ਆ ਆਪਣੇ ਜਾਣਕਾਰ ਹਨਾ। ਹੁਣ ਆਪਾਂ ਤਾਂ ਰੌਲਾ ਰੂਲਾ ਪਾ ਲੈਂਦੇ ਆ, ਇਹ ਵਿਚਾਰੇ ਰਾਜੂ ਇੱਧਰ ਆਏ, ਕਹਿੰਦਾ ਬਾਈ ਮੈਂ ਹੁਣ ਏਜੰਟ ਨੂੰ ਕਹਿ ਸਕਦਾ ਨਾ, ਮੈਂ ਲੜ ਤਾਂ ਨਹੀਂ ਸਕਦਾ। ਚਲੋ ਮਾੜਾ ਮੋਟਾ ਬਹਿਸ ਬਸਾਈ ਕਰਕੇ ਮਾੜਾ ਮੋਟਾ ਜੇ ਮੰਨ ਲਓ ਦਿਹਾੜੀ 'ਚ 5-6 ਵਿੱਘੇ ਆਪਣੇ ਵੱਧਦੇ ਆ ਨਾ, ਤਾਂ ਆਪਾਂ ਨੂੰ ਫਾਇਦਾ ਹੀ ਆ। ਬਾਕੀ ਦਿਖਾਉਂਦੇ ਆ ਤੁਹਾਨੂੰ, ਅੱਜ ਤਾਂ ਮਸ਼ੀਨਾਂ ਨੇ ਰੰਗ ਬੰਨੇ ਵੇ, ਸਾਰੀਆਂ ਮਸ਼ੀਨਾਂ ਐਨ ਪੂਰੇ ਜ਼ੋਰਾਂ ਤੇ ਚੱਲਦੀਆਂ। ਮੰਨ ਲਓ ਹੁਣ ਤਾਂ ਇੱਧਰ ਜਿੱਥੇ ਅੱਜ ਆਪਣੀ AC ਵਾਲੀ ਮਸ਼ੀਨ ਆਈ, ਇੱਧਰ ਨੂੰ ਤਾਂ ਏਰੀਆ ਮੰਨ ਲਓ ਫਿਨਿਸ਼ ਹੋਏਗਾ, ਸਾਫ਼ ਜਿਹਾ ਹੀ ਕਰਤਾ। ਬਾਕੀ ਆਉਂਦੀ ਆ ਮਸ਼ੀਨ ਰਾਹ 'ਚ, ਆਹ ਰਾਹ ਦੇ ਵਿੱਚ ਆਉਂਦੀ ਆ ਕੰਬਾਈਨ, ਦਿਖਾਉਂਦੇ ਆ ਤੁਹਾਨੂੰ, ਨਾਲੇ ਚੱਲਦੀਆਂ, ਨਾਲੇ ਆਪਣੇ ਵਾਲੀ, ਨਾਲੇ ਲਾਗੇ ਲਾਉਣੇ ਸਾਰੀਆਂ ਮਸ਼ੀਨਾਂ ਜਿਹੜੀਆਂ। ਬਾਕੀ ਆਪਣਾ ਹੈਗਾ ਕੰਬਾਈਨ ਵਾਲਾ ਵੀਰ ਆ ਇੱਕ, ਪੰਪ ਤੇ ਮਸ਼ੀਨ ਖੜੀ ਆ ਸ਼ਾਈਨ ਇਹਦੀ, ਜਸਵੀਰ ਬਾਈ ਕਹਿੰਦਾ AC ਦਾ ਦੇਖਣਾ ਸਵਾਦ ਅੱਜ ਨਜ਼ਾਰਾ, ਵਿੱਚ ਬੈਠ ਗਿਆ, ਕਹਿੰਦਾ ਚੱਲ ਤੂੰ, ਮੈਂ ਆਉਣਾ, ਮੈਂ ਕਿਹਾ ਚੱਲ ਆ ਜਾ। ਬਾਕੀ ਦਿਖਾਉਂਦੇ ਆ ਤੁਹਾਨੂੰ, ਫਿਰ ਪੁੱਛਦੇ ਆ ਜਸਵੀਰ ਬਾਈ ਤੇ ਵੀ ਹਨਾ AC ਵਾਲੀ ਦਾ ਨਜ਼ਾਰਾ ਕਿਵੇਂ ਆ। ਇਹ ਮਸ਼ੀਨ ਆ, ਇੱਧਰ ਨੂੰ ਕਿੱਕਰਾਂ ਕੁੱਕਰਾਂ ਹੀ ਜ਼ਿਆਦੇ ਆ, ਪਹਿਲਾਂ ਤਾਂ ਵੱਢੀ ਵੁੱਢੀ ਗਏ, ਚਲੋ ਕਟਰ ਨੂੰ ਆ ਲੱਗਦੀਆਂ, ਕੈਬਨ ਨੂੰ ਤਾਂ ਇੰਨੀਆਂ ਲੱਗਦੀਆਂ ਨਹੀਂ। ਬਾਕੀ ਹੁਣ ਆਇਆ ਮਾੜੀ ਮੋਟੀ ਤਾਂ ਬਾਈ ਤੁਹਾਨੂੰ ਪਤਾ ਹੀ ਆ ਨਾ, ਕੱਢਣੀ ਓ ਪੈਂਦੀ ਆ। ਛਿਲੜਾਂ ਤਾਂ ਹੀ ਲਾ ਕੇ ਰੱਖੀਆਂ ਦੀਆਂ ਆਹ ਕੰਮ ਤੇ ਵੀ ਹਨਾ, ਕਿੱਕਰਾਂ ਹੀ ਝਰੀਟਾਂ ਬਣੀਆਂ ਪਾ ਦਿੰਦੀਆਂ। ਟਰਾਲਾ ਮਗਰੇ ਪਾਇਆ ਹੋਇਆ। ਇਹਦਾ ਅੱਜ ਡੀਜ਼ਲ ਦੀ ਟੈਂਕੀ ਵੀ ਭਰੂਗੀ ਇਹਦੀ, ਖਾਲੀ ਹੋ ਗਈ ਲੱਗਦਾ ਮੈਨੂੰ। ਬਾਕੀ ਦੇਖਦੇ ਆ ਖੜੀ ਤੇ ਬਾਅਦ। ਟਰਾਲਾ ਲਾਹੁਣ ਲੱਗਿਆ ਭੁਪਿੰਦਰ। कैसे हो? ਹਾਂ, ਨਜ਼ਾਰਾ ਠੰਡਾ। ਹਜੇ ਲਾ ਕੇ ਤਾਂ ਦੇਖ ਨਾਲ ਗੇੜਾ। ਫੁੱਲ ਨਜ਼ਾਰਾ। ਹਾਂ, ਆਹ ਸਾਹਮਣੇ ਵਾਲਾ ਖੇਤ ਵੱਢਣਾ। ਆਹ ਖੇਤ ਵੱਢਣਾ ਭੁਪਿੰਦਰ, ये खेत काटना।
ये वाला
ਇਹ ਮਸਲਾ ਅੱਜ ਰੇਟ ਦਾ ਰੌਲਾ ਪਾਈ ਜਾਂਦਾ, क्या बात हो गई आज, रेट क्यों कम की बोल रहा है रे?
वो दूसरी लोकल गाड़ी वाला रेट डाउन कर रहा है ना, उसकी गाड़ी नहीं चल पा रही ना।
ना चलने दे, कोई बात नहीं, अपने को रेट नहीं कम करना, अपने को चलने दे, 600 में चल रही है, शुरू से 600 में ही चलने दे। उसको बोल दे कि भाई 500 में काटने वाला 500 वाले काम करते हैं वो। हैं? ਚੱਲ।
और लोकल गड्डी वाले कर रहे हैं, क्यों कर रहे हैं वो अब?
वो पंजाब की गाड़ी भी बहुत आ गया है ना।
हाँ?
दूसरा गाड़ी भी बहुत आ गया, वो लोकल गाड़ी वालों को कुछ खाने के लिए नहीं मिल रहा ना।
<laughs> पंजाब ने धंधा फेल कर दिया, पंजाब वालों ने लोकल का है। चल, जो उनकी किस्मत में उनको मिले जाएगा ना। हाँ, अपने में अपने मिल जाएगा। ਬਾਕੀ ਦਿਖਾਉਂਦੇ ਆ ਤੁਹਾਨੂੰ ਬਾਈ, ਆਟੋਮੈਟਿਕ ਔਗਰ ਨੇ ਤਾਂ ਨਜ਼ਾਰੇ ਲਿਆਂਦੇ ਪਏ ਆ। ਨਹੀਂ ਔਗਰ ਆ ਨਾ, ਇੱਕ ਬੰਦਾ ਤਾਂ ਔਗਰ ਪਰੇ ਰਹਿੰਦਾ ਤਾ, ਇਹ ਮਸ਼ੀਨ ਸਿਰਫ ਇੱਕ ਇਕੱਲਾ ਹੀ ਬੰਦਾ ਚਲਾਈ ਜਾਂਦਾ, ਰਾਜੂ ਇਹਨੂੰ ਚਲਾਈ ਜਾਂਦਾ। ਦਿਖਾਉਂਦੇ ਤੁਹਾਨੂੰ ਉੱਪਰ ਤੇ ਹੁਣ ਚੱਲ ਕੇ ਵਿੱਚ ਤੇ। ਤਾਂ ਲੀਵਰ ਚੱਲਦੇ ਆ ਕੈਬਨ ਦੇ ਵਿੱਚ। ਲਓ ਜੀ, ਲਾ ਤਾ ਲੀਵਰ। ਰਾਮ ਗੱਲ ਰਾਜੂ, ਰਾਮ ਗੱਲ। ਵੱਟ ਵੱਟ ਰਾਮ ਗੱਲ ਟਪਾਇਆ ਕਰ। ਹਾਂ ਰਾਜੂ, ਗਰਮੀ ਤਾਂ ਨੀ ਲੱਗਦੀ ਓਏ?
ਨਾ, ਨਾ ਜੀ।
ਹਾਂ, ਰੰਗ ਦੇ ਲਾਲ ਦਾ ਲਾਲ ਹੋਇਆ ਪਿਆ AC 'ਚ ਬੈਠ ਬੈਠ ਕੇ, ਹੈਂ।
ਨਜ਼ਾਰੇ ਆਉਂਦੇ ਆ।
ਤੂੰ ਦੱਸ ਕਿੱਦਾਂ ਕੰਮ ਆ?
ਮੈਂ ਨਾ ਪੂਰੇ ਬੰਬ ਆ ਗਏ ਗਾਡਰ।
ਹਾਂ, ਓਕੇ ਰਿਪੋਰਟ?
Okay, okay.
ਕਈ ਬੰਦੇ ਆਪਣੇ ਕਹਿੰਦੇ ਕੈਬਨ ਬਾਈ ਕੂਲਿੰਗ ਨਹੀਂ ਕਰਦਾ ਹੋਣਾ, ਆਹ ਤੇਰੇ ਸਾਹਮਣੇ ਆ।
ਕਿਉਂ ਨਹੀਂ, ਨਜ਼ਾਰੇ ਦੇਣ ਡਿਆ।
ਹੈਂ? ਰਾਜੂ, ਥੋੜ੍ਹਾ ਜਿਹਾ ਪੱਥਰ ਜਿਹਾ ਤੇ ਉਰੇ ਹੀ ਰੱਖਿਆ ਕਰ, ਕੋਈ ਚੱਕਰ ਨਹੀਂ ਪੈਂਦਾ, ਫਰਕ ਨਹੀਂ ਪੈਂਦਾ। ਮਾੜਾ ਜਿਹਾ। ਔਰ ਜਿਵੇਂ ਪੱਥਰ ਦੇ ਵਿੱਚ ਗਿਰਿਆ ਹੋਇਆ ਨਾ। ਆਹ ਦੇਖ ਲਓ, ਨਿਆਣਾ ਮੁੰਡਾ ਵੀ, ਨਿਆਣਾ ਵੀ ਵਿੱਚੇ ਬੈਠਾ, ਨਹੀਂ ਦੂਜੀ ਮਸ਼ੀਨ ਤੇ ਬੈਠਾ ਹੁੰਦਾ ਤਾਂ ਇੱਕ ਗੇੜਾ ਲਾਏ ਦੇਣਾ, ਕਹਿਣਾ ਭੂਆ ਭੂਆ ਕਾ ਨਹੀਂ ਥੱਲੇ ਲਾ ਦੇ, ਹੈਂ।
ਲਾ ਦੇ ਥੱਲੇ, ਏ, ਆਪਾਂ ਡਰਦੇ ਹੀ ਲਾ ਦੇਣਾ।
ਇਹ ਸਵੇਰ ਦਾ ਹੀ ਬੈਠਾ।
ਰਾਜੂ, ਯੂਰੀਆ ਕਿੰਨਾ ਬਾਈ?
ਯੂਰੀਆ ਹੈਗਾ ਹਲੇ 49%।
ਬਹੁਤ ਆ।
ਮੁੱਕਦਾ ਹੀ ਨਹੀਂ ਖਾਦੇ ਪੀਤੇ।
ਨਹੀਂ, ਟੈਂਕੀ ਗੈਲੇ ਖਾਂਦੀ ਆ ਬਾਈ।
ਅੱਛਾ, ਇੱਕ ਬਾਲਟੀ।
ਟੈਂਕੀ ਗੈਲੇ ਬਾਲਟੀ ਖਾਂਦੀ ਆ।
ਫਿਰ ਲੋਕ ਝੂਠ ਹੀ ਮਾਰਦੇ
ਨਹੀਂ ਨਾ, ਤੇਰੇ ਸਾਹਮਣੇ ਆ, ਉਦਣ ਟੈਂਕੀ ਭਰਾਈ, ਉਦਣ ਦਾ ਹੀ ਪਾਇਆ ਹੋਇਆ।
ਉਹ ਲੋਕ ਯੂਰੀਆ ਨਹੀਂ ਸਹੀ ਪਾਉਂਦੇ, ਦੇਸੀ ਲੈ ਕੇ ਪਾਉਂਦੇ ਆ।
ਨਹੀਂ, ਰਿੰਜ ਨਾਲ ਪਾਉਣਾ ਚਾਹੀਦਾ, ਲੇਲੈਂਡ ਦਾ।
ਹਾਂ। ਦੇਸੀ ਪਾਉਂਦੇ, ਉਦੋਂ ਮਸ਼ੀਨ ਰੁਕਣੀ।
ਹਾਂ, ਆਪਾਂ ਲੇਲੈਂਡ ਦਾ ਬਿਨਾਂ ਆਪਾਂ ਹੋਰ ਪਾਉਂਦੇ ਹੀ ਨਹੀਂ ਹੈਗੇ। 1600 ਤੇ?
1600।
ਬਸ ਠੀਕ ਆ, 1600 ਚੱਕਰਾਂ ਤੇ ਚੱਲਦੀ ਆ ਬਾਈ। ਹੈ ਨਹੀਂ ਯਾਰ ਬਾਈ।
ਮੈਂ ਨਾ ਕਿਆ ਬਾਤ ਹੈ।
ਹਾਂ, ਕੱਢ ਦੇ ਵੱਟ।
ਗੱਡੀ ਹੋਵੇ ਤਾਂ ਇਸ ਤਰ੍ਹਾਂ ਦੀ ਹੋਵੇ ਕਿ।
ਹੈਂ?
ਗੱਡੀ ਹੋਵੇ ਤੇ ਇਸ ਤਰ੍ਹਾਂ ਦੀ ਹੋਵੇ, ਕਿਆ ਬਾਤ ਹੈ।
ਕਾਰ ਵਾਂਗੂ ਹੀ ਚੱਲਦੀ ਆ ਨਾ।
ਹੋਰ ਨਾ ਪਤਾ ਲੱਗਦਾ ਗੱਡੀ 'ਚ ਬੈਠੇ, ਨਾ ਪਤਾ ਲੱਗਦਾ।
ਸਹੀ ਗੱਲ ਆ।
'ਚ ਬੈਠੇ ਆ।
ਸਹੀ ਗੱਲ ਆ।
ਸਮਝ ਕਾਰ 'ਚ ਹੀ ਬੈਠੇ ਆ।
ਉਹ ਕੈਮਰਾ ਲੱਗਿਆ ਉਹ ਦੇਖ। ਉਹ ਬੈਕ ਗੇਅਰ ਤੇ ਕੈਮਰਾ ਲੱਗਿਆ ਹੋਇਆ।
ਅੱਛਾ, ਸਹੂਲਤਾਂ ਹੀ ਬਹੁਤ ਦਿੰਦੇ ਆ।
ਹੈਂ?
ਹੈਂ? ਗੱਡੀ 'ਚ ਕੈਮਰਾ ਵੀ ਲੱਗਾ ਮਗਰ।
ਹਾਂ। ਕੱਲਾ ਹੀ ਬੰਦਾ ਚਲਾਈ ਜਾਂਦਾ।
ਕੱਲਾ, ਕੱਲਾ ਹੀ।
ਰਾਜੂ। ਹਾਂਜੀ। ਸੱਚੀ ਗੱਲ ਦੱਸੀਂ ਵੀ ਥੱਕਦਾ ਤਾਂ ਨਹੀਂ?
ਨਾ, ਨਾ ਜੀ।
ਹੈਂ?
ਬਿਲਕੁਲ ਨਹੀਂ।
ਉਹ ਥੱਕਣਾ ਕੀ ਆ, ਬੰਦਾ ਗੜਦੇ ਪਏ ਤੇ ਕਾਣ ਤਾਂ ਆਉਂਦੀ ਆ, ਊਂ ਜਿਹਾ ਗੜਦਾ ਹੀ ਨਹੀਂ ਪੈਣਾ, ਉੱਪਰ ਨਾ ਇੱਕ ਠੰਡਾ ਰਹਿਣਾ।
ਚਲੋ ਦਿਖਾਉਂਦੇ ਆ ਤੁਹਾਨੂੰ ਬਾਕੀ ਥੱਲੇ ਜਾ ਕੇ।
ਥੱਕਣ ਵਾਲਾ ਤਾਂ ਕੰਮ।
ਥੱਲੇ ਉਤਰੇ ਆਏ ਹਨਾ ਵੀ ਖੇਤ ਆ ਜਿਹੜਾ ਵਿੱਚ ਤਾਂ ਬਾਈ ਨਜ਼ਾਰਾ, ਠੰਡ ਚ ਨਾ ਤਾਂ ਉਤਰਨ ਨੂੰ ਦਿਲ ਕਰਦਾ। ਹਾਂ ਭਈਆ, कैसे काम कर रही है ਗੱਡੀ?
बहुत बढ़िया काम कर रही है।
नुकसान तो नहीं करा कोई?
नहीं, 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 बिल्कुल नहीं।
हाँ।
बहुत बढ़िया काम चल रहा है।
माल साफ दे रही है?
माल बिल्कुल साफ एकदम A1 चल रही है, बढ़िया।
हाँ। कटंकी कटोंकी तो नहीं हो रही?
नहीं, कुछ भी नहीं है।
हाँ, पहले आप दूसरी गड्डियों से कटवाते होंगे, कितने पहले भी इस, अब और गड्डी से कटवाते, उससे बढ़िया कटती है क्या?
हाँ। बढ़िया कट रहा है वो।
बढ़िया।
आराम से चल रही है, अनाज भी बढ़िया क्लियर आ रहा है।
मजे? मजे?
मजे है भाई।
<laughs> ਚਲੋ ਵਧੀਆ ਬਾਈ, ਮਜ਼ੇ ਹੀ ਚਾਹੀਏ ਨਾ।
आनंद है।
ਬਾਕੀ ਬਾਈ ਗੱਲ ਹੁੰਦੀ ਆ ਆਪਰੇਟਰ ਤੇ ਹਨਾ, ਕੋਈ ਵੀ ਚੀਜ਼ ਆ। ਬਾਕੀ ਹੁਣ ਬਾਈ ਆਪਣੇ ਨਾਲ ਆਇਆ ਹੈ ਜਸਵੀਰ ਬਾਈ, ਮਸ਼ੀਨ ਦੇ ਵਿੱਚ ਬੈਠਾ। ਉਹ ਕਹਿੰਦਾ ਵੀ ਆਪਾਂ ਦੇਖ ਕੇ ਆਉਣੀ AC ਵਾਲੀ, ਮੈਨੂੰ 2-3 ਦਿਨ ਹੋ ਗਏ ਤੇ ਕਹਿੰਦੇ ਨੂੰ ਵੀ ਮੈਂ ਦੇਖ ਕੇ ਆਉਣੀ, ਚੱਲਦੀ ਦਿਖਾ ਮੈਨੂੰ। ਅੱਜ ਫਿਰ ਉਹਨੂੰ ਲੈ ਕੇ ਹਨਾ, ਮੈਂ ਕਿਹਾ ਚੱਲ ਆਪਾਂ ਨਾਲੇ ਗੇੜਾ ਮਾਰ ਆਉਂਦੇ ਆ, ਨਾਲੇ ਦੇਖ ਆਉਂਦੇ ਆ ਮਸ਼ੀਨ। ਆਪਣੀ ਮਸ਼ੀਨ ਅੱਜ ਇਹ ਦੂਜੇ ਪਿੰਡ ਹੀ ਚੱਲਦੀ ਹੈ, ਇੱਧਰ ਹੋਰ ਦੂਰ ਆਈ ਹੋਈ ਹੈ ਕਿਤੇ। ਇਹ ਸਾਰਾ ਏਰੀਆ ਬਾਈ ਪਿੱਛੇ ਨੂੰ ਉੱਪਰ ਨੂੰ ਆ, ਸਾਰਾ ਏਰੀਆ ਕਣਕ ਦਾ ਸਾਫ਼ ਹੋ ਗਿਆ। ਬਸ ਆਹੀ ਟਾਵੇਂ ਟਾਵੇਂ ਜਿਹੇ ਖੇਤ ਰਹਿੰਦੇ ਆ, ਇਹ ਵੀ ਅੱਜ ਹੋ ਜਾਣਗੇ। ਬਾਕੀ ਆਪਾਂ ਕਰਦੇ ਆ ਜਸਵੀਰ ਬਾਈ ਨਾਲ ਗੱਲ ਉਧਰੇ ਦੇਣਾ। ਵੱਢਿਆ ਗਿਆ ਖੇਤ ਹੈਗੇ ਤੇ 4 ਵਿੱਘਿਆਂ ਦਾ ਪਲਾਟ ਤਾ ਵੱਢ ਕੇ ਹੁਣ ਤੁਹਾਨੂੰ ਮਾਲ ਵੀ ਦਿਖਾ ਦਈਏ ਨਾ, ਉਹ ਖੜੀ ਆ ਟਰਾਲੀ ਦੇ ਵਿੱਚ ਮਾਲ ਪਿਆ। ਬਾਕੀ ਇਹ ਦੋ ਕੁ ਦਿਨ ਤੇ ਨਾ ਬਾਈ ਕੰਮ ਸਾਰੀਆਂ ਮਸ਼ੀਨਾਂ ਠੰਡਾ ਚੱਲਦਾ ਪਿਆ, ਪਤਾ ਨਹੀਂ ਕੀ ਚੱਕਰ ਆ, ਕਹਿੰਦੇ ਮੰਡੀ ਮੁੰਡੀ ਨਹੀਂ ਚੱਲਦੀ ਹੈਗੀ, ਮੰਡੀ ਮੁੰਡੀ ਨਹੀਂ ਚੱਲਦੀ ਹੈਗੀ, ਵੀ ਮੰਡੀ ਕਰਕੇ ਕੰਮ ਠੰਡਾ ਹੋਇਆ ਹੈ। ਬਾਕੀ ਪੰਪ ਤੇ ਮਸ਼ੀਨਾਂ ਆਪਣੇ ਆ ਜਸਵੀਰ ਵੀਰ ਉਹਨਾਂ ਦੇ ਮਸ਼ੀਨਾਂ ਵੀ ਹੈ ਨਾ, ਅੱਜ ਸਾਰੀਆਂ ਮਸ਼ੀਨਾਂ ਦਾ ਕੰਮ ਠੰਡਾ ਹੀ ਚੱਲਦਾ। ਆਪਣੀ ਵੀ ਦੂਈ ਅੱਜ ਠੰਡੀ ਜਿਹੀ ਓ ਆ, 17-18 ਵਿੱਘੇ ਵੱਢ ਕੇ ਉਹ ਵੀ ਖੜ ਗਈ ਅੱਜ। ਕਹਿੰਦੇ ਮੰਡੀ ਨਹੀਂ, ਟਰਾਲੀ ਨਹੀਂ ਵਿਹਲੀ ਹੈਗੀ, ਉਹ ਲਸਣ ਲੁਸਣ ਭਰਿਆ ਹੋਇਆ। ਬਾਕੀ ਵਧੀਆ ਮਾਲਕ ਦੀ ਮੌਜ ਆ ਨਾ, ਇੱਕ ਚੱਲਦੀ ਇੱਕ ਚੱਲੀ ਜਾਵੇ, ਇੱਕ ਮਾੜੀ ਮੋਟੀ ਘੱਟ ਤਾਂ ਦੋਵੇਂ ਆਪਣਾ ਏਰੀਆ ਸਾਂਭੀ ਜਾਂਦੀ ਆ। ਬਸ ਆਹ ਦੋ ਦੀ ਮੌਜ ਆ। ਨਹੀਂ ਅੱਗੇ ਮੈਨੂੰ ਇੱਕ ਮਸ਼ੀਨ ਕਾ ਨਾ ਭੱਜਣਾ ਪੈਂਦਾ ਰਾ, 10 ਕਿਲੋਮੀਟਰ ਦਾ ਗੇੜ ਆ ਜਿੱਥੇ ਮਸ਼ੀਨ ਆਈ ਹੋਈ ਆ, 10 ਕਿਲੋਮੀਟਰ ਕਦੇ ਉਰੇ ਆ ਜਾ, ਕਦੇ ਪਰੇ ਚਲ ਜਾ, ਕਦੇ ਇੱਧਰ ਆ ਜਾ, ਕਦੇ ਉੱਧਰ ਚਲ ਜਾ, ਬਹੁਤ ਭੱਜ ਨੱਠ ਰਹਿੰਦੀ ਸੀ। ਚਲੋ ਮਹਾਰਾਜ ਨੇ ਜੋ ਵੀ ਕਰਿਆ ਸੌਖਾ ਹੀ ਕਰਿਆ ਨਾ। ਕੀ AC ਵਾਲੀ ਦਾ ਬਾਈ ਨਜ਼ਾਰਾ ਹੈ ਨਾ, ਕੱਲਾ ਹੀ ਆਪਣਾ ਰਾਜੂ ਆ, ਕੱਲਾ ਹੀ ਦੱਬੀ ਫਿਰੀ ਜਾਂਦਾ। ਕਿ ਨਾ ਤਾਂ ਪਤੰਦਰ ਰੋਟੀ ਚਾਹ ਦਾ ਤਾਂ ਇਹਨੂੰ ਚੇਤੇ ਹੀ ਨਹੀਂ ਹੈਗਾ। ਕਹੀਦਾ ਵੀ ਚਾਹ ਚੂਹ ਪੀ ਲਿਆ ਕਰ ਰਾਜੂ, ਹਨਾ, ਕਹਿੰਦਾ ਨਾ ਬਾਈ, ਜੇ ਲੋੜ ਪਊ ਮੈਂ ਆਪੇ ਪੀ ਲੂੰ। ਬਾਕੀ ਤੁਹਾਨੂੰ ਪਤਾ ਹੀ ਆ ਨਾ, AC ਦੇ ਵਿੱਚ ਬਾਈ ਅੱਗੇ ਤਾਂ ਨਹੀਂ ਇੱਕ ਹਾਲਤ ਆਉਂਦੀ ਹੁੰਦੀ ਆ ਗਰਦੇ ਦੇ, ਜਾਂ ਹਵਾ ਖੜ ਜਾਂਦੀ ਆ ਨਾ, ਫੇਰ ਦਿੱਕਤ ਆਉਂਦੀ ਹੁੰਦੀ ਸੀ। ਇਹਦੇ ਵਿੱਚ ਤਾਂ ਭਾਵੇਂ ਹਵਾ ਖੜ ਜਾਵੇ, ਭਾਵੇਂ ਚੱਲਦੀ ਰਹੇ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਜਸਵੀਰ ਬਾਈ ਆਪਣਾ ਚਲਾਉਣ ਲੱਗ ਗਿਆ ਮਸ਼ੀਨ, ਪੁੱਛਦੇ ਆ ਇਹਦੇ ਕਿਵੇਂ ਆ ਨਾ, ਕਿੱਦਾਂ ਲੱਗੀ।
ਵੱਢਿਆ ਗਿਆ ਖੇਤ, ਲੱਗੀ ਹੁਣ ਰਾਣੀ ਆਪਣੀ ਦਾਣੇ ਪਾਉਣ। ਔਰ ਬਾਬਾ बढ़िया बढ़िया काट रही है ਗੱਡੀ।
हाँ जी, जय श्री राम। हाँ, बहुत बढ़िया चल रही है गाड़ी।
बढ़िया काट रही है।
हाँ, वो बैटरी भी बहुत सफा दे रही है, बहुत ही हुशार से काट रही है।
ਵਧੀਆ ਮਾਲ ਦੇ ਰਹੀ ਹੈ।
हाँ, बढ़िया माल दे रही है।
ਇੱਕ ਨੰਬਰ।
ਨੰਬਰ 1।
<laughs> ਚਲੋ ਵਧੀਆ, ਆਹੀ ਕੁਛ ਚਾਹੀਦਾ ਵੀਰੇ ਨਾ, ਆਹੀ ਕੁਛ ਆਪਾਂ ਖੱਟਿਆ। ਅੱਜ ਤੱਕ ਕਿਸੇ ਦਾ ਮੇਰੇ ਕਿਸਾਨ ਭਰਾ ਦਾ ਹਨਾ ਨੁਕਸਾਨ ਨਹੀਂ ਕਰਿਆ। ਜਦੋਂ ਵੀ ਕਿਤੇ ਕੰਮ ਕਰਿਆ, ਪੂਰਾ ਠੋਕ ਕੇ ਐਨ ਕਹਿ ਦਈਏ ਆਪਾਂ ਰੀਝ ਕੇ ਕਰਿਆ। ਬਾਕੀ ਹੁਣ ਕਈ ਵੀਰ ਆਪਣੇ ਕਮੈਂਟ ਕਰੀ ਜਾਂਦੇ ਹੁੰਦੇ ਆ ਨਾ ਵਿੱਚ, ਬਾਈ ਯਾਰ ਸਫਾਈ ਨਹੀਂ। ਬਾਈ ਸੁੱਕੀ ਕਣਕ ਹੋਵੇ ਨਾ ਤਾਂ ਆਟੋਮੈਟਿਕ ਸਫਾਈ ਆਉਂਦੀ ਆ। ਆ ਤੁਹਾਨੂੰ ਦਿਖਾਉਣਾ ਮਾਲ ਹੁਣ ਚੱਲ ਕੇ। ਬਾਕੀ ਇਹਦੀ ਲਾਈਟ ਇੱਕ ਬਲਦੀ ਰਹਿੰਦੀ ਆ ਨਾ, ਮੋਬਾਈਲ ਚਾਰਜਰ ਦੇ ਨਾਲ ਲਾਈਟ। ਜਦੋਂ ਮੋਬਾਈਲ ਚਾਰਜਰ ਸੁੱਚ ਔਨ ਹੋ ਗਈ, ਸਮਝ ਲਓ ਆਪਣਾ ਇਹ ਚੱਲਦਾ ਹੀ ਰਹਿਣਾ। ਇਹ 'ਚ 3.5 ਇੰਚੀ ਪੁਲੀ ਪਾਉਣ ਤੋਂ ਬਾਅਦ ਆ ਨਾ ਜਿਹੜਾ ਇਹਦਾ ਰਿਜ਼ਲਟ ਆ, ਬਹੁਤ ਸੋਹਣਾ ਆਇਆ ਆ। 3.5 ਇੰਚੀ ਪੁਲੀ ਕਰਤੀ। ਲਓ ਜੀ ਬਾਈ, ਕਰੋ ਚੈੱਕ ਸਫਾਈ। ਜਮਾਂ ਹੀ ਸੋਨਾ ਕਹਿ ਦਈਏ ਜਿਹਨੂੰ ਸੋਨਾ। ਸੁੱਕੀ ਕਣਕ ਹੋਵੇ ਨਾ ਤਾਂ ਮਾਲ ਆਟੋਮੈਟਿਕ ਸਾਫ ਆਊਗਾ। ਕਹਾਂ ਜਾਏ? ਪਹਿਲਾਂ ਇਹ 'ਚ ਪੁਲੀ ਕੰਪਨੀ ਹੈ ਨਾ 6, 4.5 ਦੀ ਦਿੰਦੀ ਆ, ਆਪਾਂ ਨੇ ਪੁਲੀ 3.5 ਇੰਚੀ ਕਰੀ, 1 ਇੰਚੀ ਛੋਟੀ ਕਰਤੀ। ਨਾਲੇ ਤਾਂ ਮਾਲ ਬਾਈ ਸਾਫ ਹੋ ਗਿਆ, ਨਾਲੇ ਨਾ ਪਿੱਛੇ ਸੀਪਾਂ ਘੱਟ ਖਾਲੀ ਕਰਦੀ ਸੀ। ਜਿਹੜੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਸੀਪਾਂ 'ਚ ਮਾੜਾ ਜਿਹਾ ਮਾਲ ਵੀ ਨਹੀਂ ਖੜਿਆ, ਬਿਲਕੁਲ ਖਾਲੀ ਹੋ ਗਈਆਂ। ਬਾਕੀ ਇੰਜਣ ਹਲੇ ਤੱਕ ਵਧੀਆ ਚੱਲਦਾ ਹੈ ਨਾ, ਕੋਈ ਕੰਪਲੇਂਟ ਨਹੀਂ ਆਈ। ਸਾਫ ਸਫਾਈਆ ਕਰਦੀ ਆ ਇਹਦਾ। ਚਾਹ ਆ ਗਈ ਚਾਹ।
ਚਾਹ ਜੀ। ਕਹਾਂ ਜਾਣਾ ਬਈ? ਲਿਆ ਚਾਹ, ਚੱਕ ਲਿਆ ਰੇ।
ਪਾਣੀ ਦੇ ਰਾਜੂ ਓਏ। ਕਿੱਦਾਂ ਲੱਗੀ ਉਸਤਾਦ ਫਿਰ ਤੈਨੂੰ AC ਵਾਲੀ ਮਸ਼ੀਨ?
ਬੜੀ ਵਧੀਆ, ਕੋਕਾ ਲੱਗੀ ਬਾਈ।
ਹੈਂ?
Okay piece.
ਠੰਡਾ ਠੰਡਾ ਕਰਦੀ ਐ ਨਾ ਪੂਰਾ?
ਮੈਂ ਨਾ ਸਾਰਾ ਕੁਝ ਠੰਡਾ ਕਰਦੀ ਅੰਦਰੋਂ ਕੇ।
ਹਾਂ।
ਹੋਰ।
ਆਉਂਦਾ ਤਾਂ ਨਜ਼ਾਰਾ।
ਨਜ਼ਾਰਾ ਚਲਾਉਣ ਦਾ ਕਿ ਭੈਂ ਕੱਪੜੇ ਨਵੇਂ ਪਾ ਕੇ, ਚਿੱਟਾ ਸੂਟ ਪਾ ਕੇ ਬਹਿ ਜਾਓ, ਨਜ਼ਾਰੇ ਹੀ ਨਜ਼ਾਰੇ ਆ।
ਸਹੀ ਗੱਲ ਆ ਬਾਈ। ਬਾਈਆਂ ਨੂੰ ਦੱਸ, ਬਾਈ ਪੁੱਛਦਾ ਦੁਪਹਿਰੇ ਵੀ ਕਿੰਨੀ ਕੂਲਿੰਗ ਕਾਲਿੰਗ ਵਧੀਆ।
ਮੈਂ ਨਾ ਬਹੁਤ ਵਧੀਆ, ਐਂਡ, ਐਂਡ, ਐਂਡ।
ਤੈਨੂੰ ਕੂਲਿੰਗ ਆਈ ਫਿਰ ਪੂਰੀ?
ਮੈਂ ਨਾ ਪੂਰੀ ਕੁੜੀ, ਬਰਫ਼ ਜੰਮ ਗਈ ਸੀ ਵਿੱਚ।
ਨਜ਼ਾਰੇ ਲੈਣੇ।
ਪੂਰੇ ਪੂਰੇ।
ਅਗਲੀ ਵਾਰ ਕਢਾਉਣੀ ਪਊ ਫਿਰ ਆਪਾਂ।
ਹੈਂ?
ਲਵਾਂਗੇ।
ਮੈਂ ਤਾਂ ਆਪ ਇਹਨੂੰ ਕਿਹਾ, ਮੈਂ ਕਿਹਾ ਲਵਾ ਲੈ ਲਾ, ਆਪੇ ਚਲਾਈ ਗਿਆ। ਕਹਿੰਦਾ ਜਿਹੜੇ ਬੰਦੇ ਸਟਾਫ ਸਟੂਫ ਤੰਗ ਕਰਦਾ, ਕਹਿੰਦਾ ਉਹਨੂੰ ਵਧੀ ਫਾਇਦੇ।
ਭੱਜ ਗਏ ਨਾ ਯਾਰ।
ਹੈਂ?
ਇਹਦੇ ਬੰਦੇ ਭੱਜ ਗਏ।
ਇਹਦੇ ਭੱਜ ਗਏ?
ਨਹੀਂ, ਬੰਦੇ ਨਹੀਂ ਭੱਜੇ। ਜਿੱਦਣ ਭੱਜੇ ਉਦੋਂ ਲੈ ਲਾਂਗੇ।
ਚੱਲ ਅਗਲੀ ਵਾਰੀ ਲੈ ਕੇ ਦਈਏ AC।
ਹੋਰ ਬਾਈ, ਵਧੀਆ ਚੱਲਦਾ ਸੀਜ਼ਨ? ਲੈਂਦੇ ਹੋ ਨਜ਼ਾਰੇ? ਹੈਂ? ਪੰਪ ਤੇ ਰੌਣਕਾਂ ਲੱਗੀਆਂ ਹੋਈਆਂ।
ਹੋਰ ਮਹਿਫਲਾਂ ਲੱਗੀਆਂ ਪੂਰੀਆਂ।
ਹੈਂ? ਬਾਕੀ ਯਾਰ ਦਿਲ ਲੱਗਦਾ ਨਾ। ਕੱਲ੍ਹ ਮੈਨੂੰ ਦੁਪਹਿਰਾ ਇੰਨਾ ਕੱਟਣਾ ਔਖਾ ਹੋ ਗਿਆ, ਅੱਜ ਦਿਨ ਦਾ ਪਤਾ ਵੀ ਨਹੀਂ ਲੱਗਿਆ।
ਅੱਜ ਫਿਰ ਸਾਡੇ ਕੋਲ ਆ ਗਿਆ ਤੂੰ।
ਹੈਂ? ਤੁਸੀਂ ਤਾਂ ਬਾਅਦ ਚ ਆਏ, ਲੇਟ ਆਏ, ਪੁੱਛ ਲੈਣਾ, ਮੈਂ 10:30, 11 ਵਜੇ ਇਹਦੇ ਕੋਲ ਆ ਗਿਆ ਤਾ।
ਐਵੇਂ ਦਿਨ ਲੰਘਦਾ।
ਹੈਂ? ਹਾਂ, ਤੇਰਾ ਕਿਹੜਾ ਪਿੰਡ ਆ ਵੀਰੇ ਸੋਨੂ ਬਾਈ?
ਹਾਂਜੀ।
ਆਪਣਾ ਕਿਹੜਾ ਪਿੰਡ ਆ?
ਪਿੰਡ ਵੀਰੇ ਮਮਦੋਟ ਦੇ ਨਾਲ ਆ, ਚਪਾਤੀ।
ਚਪਾਤੀ।
ਹਾਂਜੀ।
ਠੀਕ ਆ, ਠੀਕ ਆ। ਆਪਣੇ ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਠੀਕ ਆ। ਆਹ ਬਾਈ ਦਾ ਹੋਰ ਆ ਨਾ, ਆਹ ਜਿਹੜੀ ਮਸ਼ੀਨਾਂ ਖੜੀਆਂ।
ਹਾਂ, ਉਹ ਹੋ ਰਿਹਾ ਮਾਝੇ ਤੋਂ।
ਅੱਜ ਮੰਡੀ ਕਰਕੇ ਬਾਈ ਮੰਦਾ ਹੀ ਆ ਇੱਥੇ, ਪਤਾ ਨਹੀਂ ਕੀ ਸਿਸਟਮ ਆ ਨਾ ਰਾਜਸਥਾਨ ਦੇ ਵਿੱਚ ਕੋਟੇ ਦੀ। ਇਹ ਕਾਹਦੇ ਅੱਜ ਮਸ਼ੀਨਾਂ ਮੰਦੇ 'ਚ ਕਾਹਦੇ ਖੜੀਆਂ? ਸਾਰੀਆਂ ਮੰਦੇ 'ਚ ਖੜੀਆਂ ਅੱਜ।
ਹਾਂ, ਅੱਜ ਨਾ ਮੰਡੀ ਬੰਦ ਆ।
ਮੰਡੀ ਬੰਦ ਹੈ ਟਰਾਲੀਆਂ।
2-3 ਦਿਨ ਲਈ।
ਇਹਦੇ ਨਾਲ ਆਪਣੇ ਨਜ਼ਾਰਾ ਦੇਖ ਲਾ ਨਾ।
ਆਪਣੇ ਸਹੀ ਚੱਲੀ ਜਾਂਦਾ।
ਜੇ ਚਾਹੇ ਮਹੀਨਾ ਕਣਕ ਵੱਢੀ ਜਾਵੇ, ਜਿੱਡਾ ਮਰਜ਼ੀ ਟਰਾਲਾ ਚਲੇ, ਇੱਥੇ ਤਾਂ ਪੰਜ 10 ਟਰਾਲੀਆਂ ਇਕੱਠੀਆਂ ਚੱਲ ਗਈਆਂ ਸੀ ਨਾ, ਵਿਵਸਥਾ ਖੜੀ ਹੋ ਜਾਂਦੀ ਆ।
ਟਰਾਲੀਆਂ ਉਹਦਾ ਡੱਬੀਆਂ।
ਹੈਂ? ਬੰਦਾ ਗੱਲ ਗਿਰ ਨਹੀਂ ਦਿੰਦਾ ਇਹ, ਹੈਂ?
ਇਹ ਤਾਂ ਸਿਰਾ ਚੀਜ਼ ਆ।
ਹਾਂ।
ਇਹ ਪੀਸ ਇੱਕ ਤਾਂ ਹੀ ਰੱਖਿਆ ਸੀ ਨਾਲ।
ਹੈਂ?
ਜੀ ਬੜਾ ਦਿਲ ਲਾ ਕੇ ਰੱਖਦਾ।
ਨਹੀਂ, ਸਹੀ ਗੱਲ ਆ, ਇਹੋ ਜਿਹਾ ਬੰਦਾ ਇੱਕ ਚਾਹੀਦਾ ਰੌਣਕੀ, ਹੈ ਨਾ?
ਸਾਰੀ ਦੁਪਹਿਰ ਰੌਣਕ ਲਾ ਛੱਡਦਾ।
ਕਿੰਨੀਆਂ ਮਸ਼ੀਨਾਂ ਆਈਆਂ ਬਈ ਆਪਣੀਆਂ?
ਆਪਣੀਆਂ ਚਾਰ ਆ।
ਚਾਰ? ਤੂੜੀ ਵਾਲੀਆਂ?
ਇੱਕ ਇਹਦੀ ਵੀਰ ਦੀ ਆ ਤੂੜੀ।
ਠੀਕ ਆ, ਠੀਕ ਆ। ਬਾਈ ਤੇਰੇ ਕੋਲ ਕਿਹੜੀ ਆ ਵੀਰੇ?
ਸੈਨ ਆ ਜੀ।
ਸੈਨ। ਸੈਨ ਵੀ ਵਧੀਆ ਮਸ਼ੀਨ ਆ ਨਾ?
ਇੱਕ ਨੰਬਰ।
ਆਹ ਬਾਈ ਉਹਨੇ ਆਪ ਹੁਣ ਪਹਿਲੀ ਵਾਰ ਦੇਖਿਆ ਜਾਂ ਬਾਈ ਕਾ ਪਹਿਲੀ ਵਾਰ ਮੁਲਾਕਾਤ ਹੋਈ ਆ।
ਭਾਰਤ ਤੇ ਭਾਰਤ, ਪਟਿਆਲੇ ਵਾਲੀ ਭਾਰਤ।
ਅੱਛਾ, ਕਿਹੜਾ ਏਰੀਆ ਵੀਰ ਦਾ? ਹਨੂਮਾਨਗੜ੍ਹ। ਠੀਕ ਆ, ਠੀਕ ਆ। ਫਿਰ ਤਾਂ ਤੁਸੀਂ ਰਾਜਸਥਾਨ ਦੇ।
ਹੋ ਗਿਆ ਨਾ ਇਹ ਤਾਂ ਨਾ।
ਰਾਜਸਥਾਨ 'ਚ ਆ। ਹੋਰ ਸੁਣਾਓ?
ਨਜ਼ਾਰੇ ਲਈ ਜਾਂਦੇ ਆ ਵੇਲਾ ਸ਼ਾਮ ਨੂੰ।
ਹਾਂ, ਇਹ ਤਾਂ ਹੈ, ਨਿੰਮ ਦੀ ਛਾਂ ਬੈਠੇ ਆ ਜੱਟ। ਹਾਂ।
ਸਾਰੀ ਦੁਪਹਿਰ ਐਂ ਹੀ ਲੰਘਦੀ।
ਇੱਕ ਗੱਲ ਆ, ਪਿੰਡਾਂ 'ਚ ਲਾਈਟ ਨਹੀਂ, ਮੈਂ ਘਰੇ ਉੱਥੇ ਏਜੰਟ ਤੇ ਚੱਲ ਜਾਂਦਾ, ਰੋਟੀ ਰੂਟੀ ਬਣਾਉਣਾ ਜਾ ਕੇ, ਤਾਂ ਉੱਥੇ ਲਾਈਟ ਨਹੀਂ ਆਉਂਦੀ। ਇੱਥੇ ਦੇਖ ਲਾ, ਮੈਂ ਨਾ AC ਵਾਂਗੂ ਹਵਾ ਆਈ ਸਾਰਾ ਦੁਪਹਿਰੇ, ਹੈ ਨਾ?
ਬਹੁਤ ਨਜ਼ਾਰੇ। ਵਧੀਆ।
ਓਕੇ, ਮਿਲਦੇ ਆ ਬਾਈ ਫਿਰ।
Okay sir, okay.
Machine ਜਿੱਧਰ ਆਪਣੀ ਅੱਜ ਆਈ ਆ ਨਾ, ਇਹ ਇੱਧਰ ਮਸ਼ੀਨ ਇੰਨੀ ਜ਼ਿਆਦੇ, ਹੱਦੋਂ ਜ਼ਿਆਦੇ ਆ, ਮੈਂ ਕਹਿੰਦਾ ਵੀ 25-30 ਮਸ਼ੀਨਾਂ ਤਾਂ ਬਾਈ ਲਾਗੇ ਲਾਉਣੇ ਜੇ ਚੱਲਦੀਆਂ ਉਰੇ। ਇੱਕ ਤਾਂ ਆਹ ਸਾਹਮਣੇ ਗਈ KS, local ਦੀ ਮਸ਼ੀਨ ਜ਼ਿਆਦੇ ਆ ਗਈ ਇੱਧਰ। ਆ ਜਾਂਦੀ ਆ KS, local ਦੀ ਹੈ ਵੀ। ਬਾਕੀ ਇੱਧਰ ਆਪਣੀ ਰਾਣੀ ਖੜੀ ਆ, ਉਹ ਮਗਰ ਮੈਂ ਕਹਿੰਦਾ ਬਾਈ ਇੱਕ ਉਹ ਸਾਹਮਣੇ ਖੜੀ ਆ ਵਿਸ਼ਾਲ, ਉਹ ਦੇਖੋ, ਉਹ ਖੜੀ ਆ ਇੱਕ ਵਿਸ਼ਾਲ। ਉਹਦੇ ਬਾਅਦ ਇੱਕ ਉਹ ਸਾਹਮਣੇ ਪ੍ਰੀਤ ਚੱਲਦੀ ਆ, ਇੱਧਰ ਚੱਲਦੀਆਂ, ਮੈਂ ਕਹਿੰਦਾ ਘੱਟੋ ਘੱਟ ਵੀ 20-25 ਮਸ਼ੀਨਾਂ ਚੱਲਦੀਆਂ ਮਿਲੀਆਂ ਹੁਣ ਆਹ ਇੰਨੇ ਕੁ ਏਰੀਏ ਦੇ ਵਿੱਚ।
ਇੱਕ ਉਹ ਆਉਂਦੀ ਆ ਨਾ ਟੀ, ਉਹ ਤੇ ਆਉਂਦੀ ਰੋਡ ਤੇ ਭੱਜੀ। ਮੈਂ ਕਹਿੰਦਾ ਮੈਂ ਇੰਨੀ ਮਸ਼ੀਨ ਦੇਖ ਕੇ ਅੱਜ ਤਾਂ ਰੂਹ ਖੁਸ਼ ਹੋ ਗਈ ਵੀ ਸਭ ਚੱਲਦੀਆਂ ਹਨਾ। ਇੱਕ ਉਹ ਸਾਹਮਣੇ ਖੜੀ ਆ, ਉਹ ਦੇਖੋ ਜੇ ਦਿਖਦੀ ਹੋਵੇ ਤੁਹਾਨੂੰ, ਉਹ ਖੜੀ ਆ ਬਾਈ, ਉਹ ਦਿਖਦੀ ਆ ਨਾ ਉਹ ਸਾਹਮਣੇ। ਹੁਣ ਤਾਂ ਆਈਫੋਨ ਦਾ ਜ਼ੂਮ ਵੀ ਮੁੱਕ ਗਿਆ। ਬਹੁਤ ਮਸ਼ੀਨ ਆਈ ਵੀ ਆ ਬਾਈ। ਹੁਣ ਆਪਾਂ ਉਹਨੇ ਲਾ ਕੇ ਹਨਾ ਇੱਥੇ ਹੀ ਵੱਢਣਾ ਆਪਾਂ ਨੇ, ਪਤਾ ਨਹੀਂ ਆਹੀ ਖੇਤ ਵੱਢਣਾ। ਇਹ ਬੰਦੇ ਨਵੇਂ ਕੋਲੇ ਭੇਜੀ ਅੱਜ ਭੁਪਿੰਦਰ ਨੇ ਵੀ। ਆਹ ਕੰਮ ਜਦੋਂ ਆਪ ਕਰਨਾ ਪੈਂਦਾ ਬਾਈ, ਅੱਗੇ ਨਹੀਂ ਕਿਸਾਨ ਕਰਦੇ ਤੇ ਹੁਣ ਤਾਂ ਜਿੱਦਣ ਦੀਆਂ ਨਾ ਮਸ਼ੀਨਾਂ ਜ਼ਿਆਦਾ ਆ ਗਈਆਂ, ਹੁਣ ਤਾਂ ਰਾਹ ਵੀ ਆਪ ਖੋਲ੍ਹਣਾ ਪੈਂਦਾ, ਕੰਡੇ ਜੇ ਵੀ ਆਪ ਚੱਕਣੇ ਪੈਂਦੇ ਆ। ਕੰਡੇ ਲਾਏ ਵੀ ਹੁੰਦੇ ਆ, ਕੰਡੇ ਕਈ ਵਾਰ ਤਾਰ ਵੀ ਆਪ ਖੋਲ੍ਹਣੀ ਪੈਂਦੀ ਆ, ਨਹੀਂ ਅੱਗੇ ਸਾਰਾ ਕੁਝ ਆਪ ਕਰਦੇ ਤੇ। ਬਾ ਏਰੀਆ ਵੀ ਦੋ ਤਿੰਨ ਦਿਨਾਂ ਦੀ ਝਾਲ ਆ, ਖਤਮ ਹੋ ਜਾਊਗਾ ਬਾਈ। ਬਾਕੀ ਤਾਂ ਵੱਢਿਆ ਵੁੱਢਿਆ ਗਿਆ, ਥੋੜਾ ਮੋਟਾ ਹੀ ਰਹਿ ਗਿਆ। ਮਸ਼ੀਨਾਂ ਬੜੀਆਂ ਚੱਲਦੀਆਂ ਬਾਈ, ਕਮਾਲ ਕਰਤੀ ਅੱਜ ਤਾਂ। ਅਜੇ ਤਾਂ ਪਿੱਛੇ ਰਹਿ ਗਈਆਂ ਮਸ਼ੀਨਾਂ, ਮੈਂ ਮੋਟਰਸਾਈਕਲ ਤੇ ਤਾਂ ਨਹੀਂ ਤੁਹਾਨੂੰ ਦਿਖਾਉਣੀਆਂ ਇਹਦੀਆਂ। ਚਲੋ ਕਰ ਲਈਏ ਹੁਣ ਕਟਰ ਲੋਡ, ਫਿਰ ਮਿਲਦੇ ਆਂ ਜੀ। ਲਾਤੀ ਕੰਬਾਈਨ ਅੱਜ ਖੁੱਲੇ ਏਰੀਏ ਦੇ ਵਿੱਚ। ਇਹ ਪਿਛਲੇ ਸਾਲ ਵੀ ਆਪਾਂ ਵੱਢਿਆ ਤਾ ਨਾ, ਇਹ ਏਰੀਆ ਜਿਹੜਾ ਬਹੁਤ ਖੁੱਲਾ ਡੁੱਲਾ ਏਰੀਆ ਹੈ ਹਨਾ, AC ਵਾਲੀ ਜਿਹੜੀ ਇਹ ਏਰੀਏ ਵਾਸਤੇ ਮੈਂ ਸਪੈਸ਼ਲ ਲੈ ਕੇ ਆਇਆ ਤਾ ਵੀ ਚਲੋ ਉਹ ਦੂਜੀ ਮਸ਼ੀਨ ਆ ਮੇਰੀ ਉੱਧਰ ਫਸੀ ਰਹਿੰਦੀ ਆ, ਇਹ ਮਸ਼ੀਨ ਇੱਧਰ ਫਸੀ ਰਹੂਗੀ। ਬਸ ਅੱਜ ਇਹਦੇ ਕੋਲ ਹੈਗੇ ਆ 40-50 ਵਿੱਘੇ ਹੁਣ ਤੇ ਆ, ਵੱਢ ਕੇ ਫਿਰ ਆਪਾਂ ਉੱਧਰ ਲੈ ਜਾਂਗੇ ਇਹਨੂੰ। ਬਸ ਇੱਕ ਮਸ਼ੀਨ ਫਿਰ ਰਵਾਨਗੀ ਕਰ ਦਾਂਗੇ, ਇੱਕ ਦੀ ਹਰਿਆਣੇ ਨੂੰ ਕਰਾਂਗੇ। ਉਹ ਹਜੇ ਦੇਖਦੇ ਆ ਵੀ ਕਿਹੜੀ ਕਰਨੀ ਆ, ਇਹ ਹਜੇ ਪ੍ਰੋਗਰਾਮ ਨਹੀਂ ਬਣਿਆ ਹੈਗਾ। ਵੈਸੇ ਇੱਕ ਮਸ਼ੀਨ ਹਰਿਆਣੇ 'ਚ ਮੰਗੀ ਜਾਂਦੇ ਆ ਆਪਣੀ, ਹੈ ਨਾ। ਉਹ ਚੱਲ ਗਈ, ਟੈਂਕ ਭਰ ਗਿਆ। ਇੱਧਰ ਨੂੰ ਜਾਣੀ ਆਏ ਆ ਵੀ ਪਲਾਟ ਲੰਬੇ ਲੰਬੇ ਹੈ ਨਾ, ਖੁੱਲੇ ਖੁੱਲੇ, ਦਰਖਤ ਦਰੁਖਤ ਘੱਟ ਆ, ਤਾਰਾਂ ਤੂਰਾਂ ਬਹੁਤ ਵਧੀਆ, ਜ਼ਿਮੀਂਦਾਰ ਵਧੀਆ ਇੱਧਰ। ਹੋਰ ਨਹੀਂ ਬਾਈ, ਝੂਠ ਨਹੀਂ ਬੋਲਦੇ ਹਨਾ। ਜੇ 20 ਵਿੱਘਿਆਂ ਤਾਂ ਸਿੱਧਾ ਕਹਿੰਦੇ ਵੀ ਸਰਦਾਰ ਜੀ 19 ਵਿੱਘਿਆਂ ਦੇ ਪੈਸੇ ਦੇਵਾਂਗੇ, ਉਹਤੇ ਵੱਧ ਨਹੀਂ ਅਸੀਂ ਦੇਣੇ ਹੈਗੇ, ਵੀ 19 ਦੇ ਦੇਵਾਂਗੇ ਜੇ 20 ਆ। ਇਹ ਤਾਂ ਹੋਈ ਨਾ ਗੱਲ ਬਾਈ। ਬਾਕੀ ਅਜੇ ਕਣਕਾਂ ਹਨਾ ਵਿੱਚ ਵਿੱਚ ਹੈਗੀਆਂ ਮਾੜੀਆਂ ਮੋਟੀਆਂ ਜੀਆਂ, ਆਰੀਆਂ ਪਰੀਆਂ ਜੀਆਂ। ਹੁਣ ਤਾਂ ਬਾਈ ਜਿਹੋ ਜੀ ਮਿਲਦੀ ਆ ਉਹੋ ਜੀ ਚੱਕੀ ਚਕਾਈ ਜਾਂਦੇ ਆ, ਹੁਣ ਨਹੀਂ ਇਹ ਖੜਦੇ। ਆਹ ਦੇਖੋ ਇਹ 'ਚ ਕਿੰਨੀਆਂ ਬੱਲਾਂ ਆ ਰਹੀਆਂ ਹਨਾ। ਬਾਕੀ ਕਣਕ ਬਹੁਤ ਸੋਹਣੀ ਆ, ਮਾਲਕ ਦੀ ਕਿਰਪਾ ਹੈ, ਖੜੀ ਆ ਪੂਰੀ ਐਨ ਕਣਕ ਹਨਾ।
ਆਪਣੇ ਪੰਜਾਬ ਦੇ ਵਿੱਚ ਤਾਂ ਕਈ ਜਗ੍ਹਾ ਕਣਕਾਂ ਗਿਰ ਕੇ ਟੇਢੀਆਂ ਜਿਹੀਆਂ ਹੋ ਗਈਆਂ, ਕਈ ਜਗ੍ਹਾ ਗਿਰ ਵੀ ਗਈਆਂ ਹਨਾ। ਬਾਕੀ ਜੇ ਹੁਣ 12 ਤਰੀਕ ਨੂੰ ਫੇਰ ਦੱਸਿਆ ਹੋਇਆ ਮੌਸਮ ਖਰਾਬ। ਫਸਟ ਟੈਂਕਾ ਜਿਹੜਾ ਹਨਾ ਕੱਢਤਾ ਉਰੇ ਆ ਕੇ ਵੀ ਅੱਜ ਦੂਰ ਬੜੇ ਆ ਗਏ ਦੂਈ ਮਸ਼ੀਨ ਦੇ ਅੱਡੇ ਤੋਂ, ਆਪਣੇ ਅੱਡੇ ਤੋਂ। ਹੁਣ ਰੋਟੀ ਲੈਣ ਜਾਣਾ, ਦੇਖਦੇ ਆ ਰੋਟੀ ਆਪਣੀ ਮਸ਼ੀਨ ਇੱਕ ਇੱਧਰ ਚੱਲਦੀ ਆ ਨਾ, ਉਹਦੇ ਕੋਲ ਤੇ ਹੀ ਬਣੀ ਵੀ ਡੱਬੇ 'ਚ ਪਾ ਕੇ ਲਿਆਉਣਾ। ਬਾਕੀ ਮਸ਼ੀਨਾਂ ਬਾਈ ਬੜੀਆਂ, ਉਹ ਸਾਹਮਣੇ ਚੱਲਦੀ ਇੱਕ ਧੁੱਦਲ ਜਿਹੀ ਉੱਡਦੀ ਹੈ, ਧੂੰਆਂ ਜਿਹਾ ਉੱਡਦਾ, ਉਹ ਦੇਖੋ ਸਾਹਮਣੇ ਉਹ ਚੱਲਦੀ ਹੈ ਇੱਕ ਮਸ਼ੀਨ। ਬਹੁਤ ਮਸ਼ੀਨਾਂ, ਇੱਕ ਇੱਧਰ ਚੱਲਦੀ ਆਪਣੇ ਮਗਰਲੇ ਪਾਸੇ ਵਿਸ਼ਾਲ, ਉਹ ਸਾਹਮਣੇ ਚੱਲਦੀ ਆ ਉਹ। ਏਰੀਆ ਹੀ ਬੜਾ ਇੱਧਰ ਨੂੰ, ਬਸ ਇੱਕ ਦੋ ਦਿਨ ਦਾ ਕੰਮ ਆ, ਉੜਿਆ ਹੋਇਆ ਹੀ ਆ। ਕੱਢਤਾ ਆਪਣੀ ਸੁੰਦਰੀ ਨੇ ਟੈਂਕ। ਇੱਧਰ ਲੋਕ ਵੀ ਬਈ ਵਧੀਆ ਹਨਾ, ਟਰਾਲੀਆਂ ਵੀ ਦੋ ਲੈ ਕੇ ਆਏ ਆ। ਇਹਨਾਂ ਨੂੰ ਪਤਾ ਹਨਾ ਮਸ਼ੀਨ ਦੀ ਕੀ ਕੀਮਤ ਆ, ਸੀਜ਼ਨ ਦਾ ਟਾਈਮ ਆ। ਕਹਿੰਦਾ ਵੀ ਸਰਦਾਰ ਜੀ ਮਸ਼ੀਨ ਖੜੀ ਰਹੇਗੀ ਤਾਂ ਮਜ਼ਾ ਨਹੀਂ ਆਏਗਾ। ਮੈਂ ਕਿਹਾ ਸਵਾਦ ਲਿਆ ਤਾ ਵੀ ਜੱਟਾ ਤੇ ਤਾਂ। ਇਹ ਪਲਾਟ ਵੱਢ ਕੇ ਹਨਾ, ਫਿਰ ਇਹਦੇ ਥੱਲੇ ਇੱਕ ਪਲਾਟ ਉਹ ਵੱਢਣਾ, ਉਹਦੇ ਬਾਅਦ ਇੱਕ ਪਲਾਟ ਉਹ ਉੱਤੇ ਇਹ ਵੱਢਣਾ, ਉਹਤੇ ਵੱਢ ਕੇ ਫਿਰ ਇੱਥੇ ਹੀ ਅੱਜ ਡੇਰੇ ਜਿਹੜੇ ਹਨਾ ਆਹੀ ਮੋਟਰ ਤੇ ਲਾਵਾਂਗੇ, ਆ ਬੇਰੀ ਥੱਲੇ ਹੀ, ਜਿੱਥੇ ਆਪਣੇ ਮੋਟਰਸਾਈਕਲ ਖੜੇ ਕਰਕੇ ਆਏ ਆ। ਬਾਕੀ ਦੇਖਦੇ ਆ ਕਿੱਥੇ ਦਾਣਾ ਪਾਣੀ ਮਾਲਕ ਨੇ ਲਿਖਿਆ ਹੋਇਆ ਨਾ, ਉੱਥੇ ਜ਼ਰੂਰ ਚੁਗਣਾ ਹੀ ਚੁਗਣਾ ਜਾ ਕੇ। ਬਾਈ ਚੱਲੀਏ, ਲਿਆਈਏ ਰੋਟੀ ਰੂਟੀ ਹਨਾ। ਅੱਜ ਤਾਂ ਉਹ ਮਸ਼ੀਨ ਤੇ ਮਸ਼ੀਨ ਵੀ ਘੱਟੋ ਘੱਟ 10-12 ਕਿਲੋਮੀਟਰ ਦੂਰ ਹੋ ਗਈ। ਅੱਜ ਰਾਣੀਆਂ ਆਪਣੀਆਂ ਅਲੱਗ-ਅਲੱਗ ਹੋ ਗਈਆਂ ਹਨਾ। ਰੋਟੀ ਵੀ ਹੁਣ ਅੱਗੇ ਤਾਂ ਚਲੋ ਉੱਥੇ ਨੇੜੇ ਹੁੰਦੀ, ਡੱਬੇ 'ਚ ਪਾ ਕੇ ਭੱਜ ਕੇ ਜਾ ਕੇ ਚੱਕ ਲਈਦੀ ਸੀ। ਅੱਜ ਮੈਂ, ਰਾਜੂ, ਭਜਨ, ਮੋਲੀ ਹਨਾ ਵਿਛੜ ਗਏ। ਬਾਕੀ ਇੱਥੇ ਹੀ ਲਾਵਾਂਗੇ ਅੱਜ ਤੰਬੂ, ਜੰਗਲ 'ਚ ਮੰਗਲੇ ਲਾਵਾਂਗੇ। ਚਲੋ ਸ਼ੁਕਰੀਆ ਬਾਈ, ਬਾਕੀ ਰੱਬ ਰਾਖਾ ਨਾ। ਜਿਹੜੇ ਮੇਰੇ ਵੀਰ ਚੰਗੇ ਮੰਦੇ ਕਮੈਂਟ ਚੰਗੇ ਕਰਦੇ ਆ ਉਹਨਾਂ ਵਾਸਤੇ ਲਵ you, ਜਿਹੜੇ ਮਾੜੇ ਕਰਦੇ ਆ ਨਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵੀ ਚਲੋ ਜ਼ਿੰਦਗੀ ਦਾ ਬਾਈ ਸਬਕ ਆ ਨਾ, ਜਿਉਣਾ ਆਈ ਜਾਂਦਾ ਅੱਗੇ ਤੋਂ ਅੱਗੇ, ਕਿਵੇਂ ਦੁਨੀਆ ਚੱਲਦੀ ਆ ਨਾ, ਆਪਾਂ ਕਿੱਦਾਂ ਚੱਲਣਾ, ਇੱਕਣੇ ਪਤਾ ਲੱਗਦਾ ਬਾਈ ਹੈ ਨਾ ਮੇਰੇ ਵਰਗੇ ਮਾਤੜ ਬੰਦੇ ਨੂੰ, ਅਨਪੜ੍ਹ ਨੂੰ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।